ਉਹ ਜਦੋਂ ਨਵੀਂ ਨਵੀਂ ਤੇਰੇ ਨਾਲ ਯਾਰੀ ਲੱਗੀ ਸੀ, ਉਦੋਂ ਝੂਠਾ ਜਿਹਾ ਪਿਆਰ ਤੂੰ ਜਤਾਉਂਦੀ ਬੜਾ ਸੀ। ਮੈਂ ਤਾਂ ਸੋਚਦਾ ਸੀ ਲਾਈਫ ਮੇਰੀ ਸੈੱਟ ਹੋ ਗਈ, ਅੱਗੇ ਪਤਾ ਨਹੀਂ ਸੀ ਪਹਾੜ ਖਰਚੇ ਦਾ ਖੜਾ ਸੀ। ਫਿਰ ਲੱਗਿਆ ਪਿਆਰ ਤੇਰਾ ਬੱਲੀਏ ਨੀ ਹੱਥ ਕੰਨਾਂ ਨੂੰ ਲਵਾਊਗਾ, ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਮੇਰੇ ਵਿੱਚੋਂ ਆਸ਼ਕੀ ਦੇ ਸਾਰੇ ਭੂਤ ਭੱਜ ਗਏ, ਜਦੋਂ ਤੇਰਾ ਮੇਰੀ ਜ਼ਿੰਦਗੀ 'ਚ ਫੇਰਾ ਪੈ ਗਿਆ। ਹੁਣ ਕੱਲਾ ਸੋਚ ਸੋਚ ਪਛਤਾਉਂਦਾ ਰਹਿੰਦਾ ਆ, ਮੇਰੀ ਕਿਸਮਤ ਵਾਲਾ ਕਿੱਥੋਂ ਬੇੜਾ ਬਹਿ ਗਿਆ। ਜਦੋਂ ਫਸ ਜੇ ਕਬੂਤਰ ਕੋਈ ਜਾਲ 'ਚ, ਉਹ ਦੱਸ ਫਿਰ ਕਿੱਥੇ ਜਾਊਗਾ। ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਉਹ ਭਲੇ ਪਿੰਡ ਵਾਲਾ ਖੜਾ ਛਡਵਾਉਣ ਨੂੰ ਫਿਰੇ, ਜਿਹੜਾ ਆਖਦਾ ਸੀ ਤੈਨੂੰ ਜਾਣ ਜਾਣ ਸੋਹਣੀਏ। ਅੰਗਰੇਜ਼ ਤੇਰੇ ਦੇ ਤਾਂ ਹੱਥ ਖੜੇ ਹੋ ਗਏ, ਹੁਣ ਕਹਿ ਦੇ ਭਾਵੇਂ ਮੈਨੂੰ ਬੇਈਮਾਨ ਸੋਹਣੀਏ। ਐਨਾ ਸੋਚ ਲਈ ਰਕਾਨੇ ਤੇਰੇ ਸੁਪਨੇ 'ਚ ਮੇਰਾ ਨਿੱਤ ਚਿਹਰਾ ਆਊਗਾ। ਉਹ ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਉਹ ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ। ਹਜੇ ਵੇਟਿੰਗ 'ਚ ਹੈਗਾ ਮੁਟਿਆਰੇ, ਹਜੇ ਵੇਟਿੰਗ 'ਚ ਹੈਗਾ ਮੁਟਿਆਰੇ, ਇੱਕ ਦਿਨ ਬਣ ਨਾਮ ਜਾਊਗਾ। ਉਹ ਤੇਰਾ ਖਰਚਾ, ਉਹ ਤੇਰਾ ਖਰਚਾ ਨੀ ਘਰ ਮੇਰੇ ਨੂੰ ਵਕਾਊਗਾ, ਮੈਨੂੰ ਲੱਗੇ ਇੰਜ ਤੰਬੂ ਰੋਡ ਤੇ ਲਵਾਊਗਾ।